ਅੱਜ ਫਰੀਦਕੋਟ ਪੁਲਿਸ ਨਾਲ ਵੀ ਉਹੀ ਵਾਪਰਿਆ ਜੋ ਬਾਕੀ ਪੰਜਾਬ 'ਚ ਪੰਜਾਬ ਪੁਲਿਸ ਨਾਲ ਵਾਪਰਦਾ ਹੈ। ਕੀ ਵਾਪਰਦਾ ਹੈ ਪੰਜਾਬ ਪੁਲਿਸ ਨਾਲ ਕਿ ਪੰਜਾਬ ਪੁਲਿਸ ਕੋਈ ਬੰਦਾ ਫੜਦੀ ਹੈ ਜਿਹੜਾ ਕੋਈ ਅਪਰਾਧੀ ਹੁੰਦਾ ਹੈ, ਉਹਦੇ ਤੋਂ ਜਾਂ ਤਾਂ ਹਥਿਆਰ ਬਰਾਮਦ ਕਰਾਉਣ ਜਾਂਦੀ ਹੈ ਜਾਂ ਕੋਈ ਹੋਰ ਚੀਜ਼ ਬਰਾਮਦ ਕਰਾਉਣ ਜਾਂਦੀ ਹੈ। ਉੱਥੋਂ ਬਰਾਮਦ ਕਰਾਉਣ ਗਿਆ ਨੂੰ ਉਹ ਜਿਹੜਾ ਅਪਰਾਧੀ ਹੁੰਦਾ ਹੈ, ਮੁਜਰਮ ਹੁੰਦਾ ਹੈ, ਉਹ ਹਥਿਆਰ ਚੱਕਦਾ ਤੇ ਪੁਲਿਸ ਤੇ ਗੋਲੀ ਚਲਾ ਦਿੰਦਾ। ਇਹੀ ਚੀਜ਼ ਵਾਪਰੀ ਹੈ ਅੱਜ ਫਰੀਦਕੋਟ ਦੇ ਵਿੱਚ ਕਿ ਫਰੀਦਕੋਟ ਪੁਲਿਸ ਨੇ ਬਾਹਮਣਵਾਲਾ ਪਿੰਡ ਦੇ ਵਿੱਚ ਪਿਛਲੇ ਦਿਨੀ ਹੋਏ ਇੱਕ ਮਰਡਰ ਦੇ ਵਿੱਚ ਇੱਕ ਸ਼ੂਟਰ, ਚਿੰਕੀ ਨਾਮ ਦੇ ਇੱਕ ਸ਼ੂਟਰ ਨੂੰ ਗ੍ਰਿਫਤਾਰ ਕੀਤਾ, ਜਿਹੜੇ ਸ਼ੂਟਰ ਨੂੰ ਗ੍ਰਿਫਤਾਰ ਕਰਕੇ ਉਹਨੂੰ ਉਹਦਾ ਮੋਟਰਸਾਈਕਲ ਬਰਾਮਦ ਕਰਨ ਲਈ ਇੱਕ ਝਾੜੀਆਂ ਦੇ ਵਿੱਚ, ਇੱਕ ਬੀੜ ਦੇ ਵਿੱਚ ਉਹਨੇ ਮੋਟਰਸਾਈਕਲ ਸੁੱਟਿਆ। ਉਹ ਮੋਟਰਸਾਈਕਲ ਬਰਾਮਦ ਕਰਾਉਣ ਗਈ ਤਾਂ ਉੱਥੋਂ ਉਸ ਵਿਅਕਤੀ ਨੇ ਇਹ ਨਹੀਂ ਦੱਸਿਆ ਪੁਲਿਸ ਨੂੰ ਕਿ ਇੱਥੇ ਹਥਿਆਰ ਵੀ ਲੁਕੋਇਆ। ਤੇ ਜਦੋਂ ਉਸਨੇ ਪੁਲਿਸ ਪਾਰਟੀ ਤੇ ਗੋਲੀ ਚਲਾ ਦਿੱਤੀ, ਇੱਕ ਗੋਲੀ ਪੁਲਿਸ ਦੀ ਗੱਡੀ ਦੇ ਸਲੈਂਸਰ ਤੇ ਵੱਜੀ, ਦੂਜੀ ਗੋਲੀ ਇੱਕ SHO ਦੇ ਕੋਲ ਦੀ ਲੰਘ ਗਈ। ਤਾਂ ਉਹ ਬਦਲੇ ਦੇ ਵਿੱਚ ਜਦੋਂ ਦੋਸ਼ੀ ਭੱਜਿਆ ਤਾਂ ਪੁਲਿਸ ਨੇ ਜਦੋਂ ਜਵਾਬੀ ਫਾਇਰ ਕੀਤਾ ਤਾਂ ਉਹਦੇ ਇੱਕ ਲੱਤ ਦੇ ਵਿੱਚ ਗੋਲੀ ਵੱਜ ਗਈ। ਹੁਣ ਇੱਥੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਾਂ ਤਾਂ ਫਰੀਦਕੋਟ ਪੁਲਿਸ ਨੇ ਬਾਕੀ ਜਗ੍ਹਾ ਤੋਂ ਸਿੱਖਿਆ ਹੀ ਨਹੀਂ ਤੇ ਜਾਂ ਫਿਰ ਪੰਜਾਬ ਪੁਲਿਸ ਨੇ ਇੱਕ ਕਹਾਣੀ ਬਣਾਈ ਹੋਈ ਹੈ। ਦੋਨਾਂ ਚੋਂ ਇੱਕ ਗੱਲ ਤਾਂ ਹੈ। ਜੇ ਤਾਂ ਪੁਲਿਸ, ਜਦੋਂ ਪੁਲਿਸ ਨੇ ਇੱਕ ਦੋਸ਼ੀ ਨੂੰ ਫੜ ਲਿਆ, ਕਿ CIA staff ਨੇ ਇੱਕ ਬੰਦੇ ਨੂੰ ਫੜ ਲਿਆ, ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਬੰਦਾ CIA staff ਦੇ ਵਿੱਚ ਰਾਤ ਕੱਟ ਆਇਆ ਹੋਵੇ ਜਾਂ CIA staff ਨੇ ਫੜਿਆ ਹੋਵੇ, ਉਹ ਪੁਲਿਸ ਤੇ ਗੋਲੀ ਚਲਾਉਣ ਜੋਗਾ ਰਹਿ ਜਾਂਦਾ? ਇਹ ਵੀ ਇੱਕ ਸਵਾਲ ਹੈ। ਫਿਰ ਉਸ ਤੋਂ ਅੱਗੇ ਫਿਰ ਜਦੋਂ ਤੁਸੀਂ ਉਹ ਬੰਦਾ ਅਰੈਸਟ ਕੀਤਾ, ਉਹ ਤੋਂ ਕੋਈ ਚੀਜ਼ ਬਰਾਮਦ ਕਰਾਉਣ ਜਾਂਦੇ ਆ, ਤੁਸੀਂ ਉਹਦੇ ਹੱਥ ਕੜੀ ਕਿਉਂ ਨਹੀਂ ਲਾਈ? ਤੁਸੀਂ ਉਹਦੇ ਹੱਥ ਕੜੀ ਲਾਓ, ਉਹ ਤੁਹਾਨੂੰ ਦੱਸ ਦੇ ਕਿ ਫਲਾਣੀ ਜਗ੍ਹਾ ਚੀਜ਼ ਪਈ ਆ ਭਾਈ, ਚੱਕ ਲਓ ਜਾ ਕੇ। ਨਾਲੇ ਪੁਲਿਸ ਤਾਂ ਇਹ ਕਹਿੰਦੇ ਹੁੰਦੇ ਕਿ ਪੰਜਾਬ ਪੁਲਿਸ ਤਾਂ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੀ ਹੈ, ਤੇ ਜਿਹੜੇ ਬੰਦੇ ਨੂੰ ਤੁਸੀਂ ਫੜਿਆ ਉਹ ਬੰਦਾ ਤੁਹਾਡੀ ਜਿਹੜੀ ਮਾਰ ਝੱਲਦਾ ਹੋਇਆ ਜਾਂ ਤੁਹਾਡੇ ਟੌਰਚਰ ਨੂੰ ਝੱਲਦਾ ਹੋਇਆ ਤਾਂ ਦੱਸ ਹੀ ਦੇਵੇਗਾ ਕਿ ਫਲਾਣੀ ਜਗ੍ਹਾ ਫਲਾਣੀ ਚੀਜ਼ ਪਈ ਹੈ। ਪਰ ਵਾਰ-ਵਾਰ ਪੰਜਾਬ 'ਚ ਉਹੀ ਕਹਾਣੀ ਦੇਖਣ ਨੂੰ ਮਿਲਦੀ ਹੈ, ਚਾਹੇ ਕਿਤੋਂ ਦਾ ਵੀ ਐਨਕਾਊਂਟਰ ਹੋਵੇ। ਤੁਸੀਂ ਚਲੇ ਜਾਓ ਅਬੋਹਰ ਦੇ ਐਨਕਾਊਂਟਰ ਤੋਂ ਪਹਿਲਾਂ ਪੰਜਾਬ 'ਚ ਜਿਹੜੀ ਇੱਕ ਵੱਡੇ ਅਖਬਾਰ ਨੇ ਖਬਰ ਵੀ ਲਾਈ ਸੀ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਐਨਕਾਊਂਟਰ ਹੋਇਆ ਲੱਤ ਤੇ ਗੋਲੀ ਦੇ। ਇਸੇ ਤਰੀਕੇ ਦਾ ਚੰਦ ਭਾਣ ਦੇ ਵਿੱਚ ਵੀ ਫਰੀਦਕੋਟ ਨੇ ਕੀਤਾ ਸੀ। ਮਤਲਬ ਜਿੱਥੇ ਵੀ ਫਰੀਦਕੋਟ ਪੁਲਿਸ ਇਹ ਕੰਮ ਕਰਦੀ ਹੈ ਜਾਂ ਪੰਜਾਬ ਪੁਲਿਸ ਇਹ ਕੰਮ ਕਰਦੀ ਹੈ, ਗੱਲ ਸੇਮ ਕਿਉਂ ਰਲਦੀ ਹੈ? ਗੱਲ ਇੱਕੋ ਜਿਹੀ ਕਿਉਂ ਹੁੰਦੀ ਹੈ? ਕਹਾਣੀ ਇੱਕੋ ਜਿਹੀ ਕਿਉਂ ਹੁੰਦੀ ਹੈ? ਫਿਰ ਦੋਸ਼ੀ ਤੋਂ ਹਥਿਆਰ ਬਰਾਮਦ ਕਰਾਉਣਗੇ ਕੋਈ ਬੰਦਾ, ਇੱਕ ਗਲਤੀ ਹੋ ਗਈ, ਇੱਕ ਜਗ੍ਹਾ ਤੇ ਹੋ ਗਿਆ ਕਿ ਉਹ ਦੋਸ਼ੀ ਨੇ ਗੋਲੀ ਚਲਾ ਦਿੱਤੀ, ਬਾਕੀ ਜਗ੍ਹਾ ਫੋਰਸ ਕਿਉਂ ਨਹੀਂ ਜ਼ਿਆਦਾ ਲਗੇ? ਜੇ ਫੋਰਸ ਜ਼ਿਆਦਾ ਲਗਾਏ ਹੈ, ਕਿਉਂਕਿ ਨਾਲ ਕਹਿ ਰਹੇ ਕਿ ਵੱਡੇ ਵੱਡੇ ਅਫਸਰ ਵੀ ਸੀ, SSP ਸਾਹਿਬ ਖੁਦ ਕਹਿ ਰਹੇ ਆ ਕਿ ਵੱਡੇ ਵੱਡੇ ਅਫਸਰ ਸਾਡੇ ਨਾਲ ਸੀ, ਫਿਰ ਜਦੋਂ ਫੋਰਸ ਹੀ ਨਹੀਂ ਗਈ ਹੈ, ਉਹ ਬੰਦੇ ਦੀ ਜੁਰਤ ਹੈ ਕਿ ਪੁਲਿਸ ਤੇ ਗੋਲੀ ਚਲਾ ਦੋ? ਫਿਰ ਉਸ ਤੋਂ ਅੱਗੇ ਗੋਲੀ ਲੱਤ 'ਚ ਹੀ ਵੱਜਦੀ ਹੈ, ਇਹ ਵੀ ਇੱਕ ਸਵਾਲ ਨਹੀਂ। ਤੇ ਤੀਜੇ ਨੰਬਰ ਤੇ ਗੱਡੀ ਤੇ ਗੋਲੀ ਵੀ ਸੇਮ ਸਲੈਂਸਰ ਤੇ ਜਾ ਕੇ ਲੱਗਦੀ ਹੈ। ਕਮਾਲ ਇੱਥੇ ਗੱਲਾਂ ਜਿਹੜੀਆਂ ਨਿਕਲ ਕੇ ਆਉਂਦੀਆਂ, ਕੀ ਪੰਜਾਬ 'ਚ ਚੱਲ ਰਿਹਾ, ਕੀ ਇੱਕੋ ਹੀ ਕਹਾਣੀਆਂ? ਨਸ਼ਾ ਫੜਿਆ ਜਾਂਦਾ ਤਾਂ ਪੰਨੀ, ਇੱਕ ਮੋਮੀ ਕਾਗਜ਼ੀ ਨੁਮਾ ਲਿਫਾਫਾ ਸੀ, ਉਹਦੇ ਵਿੱਚ ਪਦਾਰਥ ਦੇਖਿਆ, ਫੜਿਆ ਗਿਆ, ਇਹ FIR ਹੁੰਦੀ ਹੈ। ਐਨਕਾਊਂਟਰ ਦੀ FIR ਇਹ ਹੁੰਦੀ ਹੈ। ਹੁਣ ਇਹ ਸਮਝ ਤੋਂ ਪਰੇ ਹੋ ਗਈ ਹੈ ਕਿ ਕਹਾਣੀਆਂ ਪੰਜਾਬ 'ਚ ਇੱਕੋ ਜਿਹੀਆਂ ਚੱਲੀ ਜਾਂਦੀਆਂ, ਦੋਸ਼ੀ ਪੰਜਾਬ 'ਚ ਇੱਕੋ ਜਿਹਾ ਜਾਂ ਕੁਝ ਹੋਰ ਚੱਲ ਰਿਹਾ। ਤਾਂ ਹੁਣ ਸਵਾਲ ਖੜੇ ਹੁੰਦੇ ਆ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਇਸ ਸਾਰੇ ਕਹਾਣੀਆਂ ਨੂੰ ਕਿਵੇਂ ਦੇਖਦੇ ਆ।
ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਜੁੜ ਚੁੱਕੇ ਨੇ। ਉਹ ਇਸ ਮਾਮਲਿਆਂ ਦੇ ਕਾਫੀ ਮਾਹਰ ਨੇ, ਹਮੇਸ਼ਾ ਪੁਲਿਸ ਦੇ ਐਨਕਾਊਂਟਰਾਂ ਤੇ ਸਵਾਲ ਵੀ ਉਠਾਉਂਦੇ ਰਹੇ। ਪਾਠਕ ਸਾਹਿਬ, ਪਹਿਲਾਂ ਸਵਾਗਤ ਹੈ ਤੁਹਾਡਾ ਲੋਕ ਆਵਾਜ਼ ਟੀਵੀ ਤੇ।
ਧੰਨਵਾਦ ਜੀ।
ਪਾਠਕ ਸਾਹਿਬ, ਕਿਵੇਂ ਦੇ ਅੱਜ ਪੰਜਾਬ ਤੁਸੀਂ ਐਨਕਾਊਂਟਰ ਦੇ ਲਗਾਤਾਰ ਦੇਖ ਰਹੇ ਹੋ, ਲਗਭਗ ਇੱਕੋ ਜਿਹੀ ਗੱਲ ਹੁੰਦੀ ਹੈ ਕਿ ਵੈਪਨ ਰਿਕਵਰ ਕਰਾਉਣਗੇ, ਅੱਗੋਂ ਜਿਹੜਾ ਬੰਦਾ ਜਿਹਨੂੰ ਨਾਲ ਲੈ ਕੇ ਅਪਰਾਧੀ ਨੂੰ, ਉਹਨੇ ਅੱਗੋਂ ਵੈਪਨ ਚੱਕਿਆ ਤੇ ਗੋਲੀ ਚਲਾ ਦਿੱਤੀ ਤੇ ਬਦਲੇ ਦੇ ਵਿੱਚ ਗੋਲੀ ਚਲਾਈ ਗਈ ਤਾਂ ਉਹ ਇਹ ਗੱਲ ਬਣ ਗਈ ਕਿ ਉਹਦੇ ਗੋਲੀ ਲੱਗ ਗਈ।
ਹਾਂਜੀ
ਇਸੇ ਤਰੀਕੇ ਨਾਲ ਅੱਜ ਫਰੀਦਕੋਟ ਦੇ ਵਿੱਚ ਹੋਇਆ ਕਿ ਇੱਕ ਕੋਟਕਪੂਰਾ ਦੇ ਬਾਹਮਣਵਾਲਾ ਪਿੰਡ ਦੇ ਵਿੱਚ ਇੱਕ ਮਰਡਰ ਹੋਇਆ ਸੀ। ਉਹ ਮਰਡਰ ਦੇ ਵਿੱਚ ਜਿਹੜਾ ਸ਼ੂਟਰ ਸੀ ਉਸ ਨੂੰ ਪੁਲਿਸ ਨੇ ਫੜਿਆ ਸਿਰਸੇ ਤੋਂ, ਠੀਕ ਹੈ, ਫੜ ਕੇ ਲੈ ਕੇ ਆਂਦਾ ਗਿਆ ਤੇ ਅੱਜ ਉਹ ਤੋਂ ਜਦੋਂ ਰਿਕਵਰ ਉਹਦਾ ਮੋਟਰਸਾਈਕਲ ਰਿਕਵਰ ਕਰਾਉਣਗੇ ਤਾਂ ਐਸਐਸਪੀ ਮੈਡਮ ਪ੍ਰਗਿਆ ਜੈਨ ਕਹਿੰਦੇ ਕਿ ਉਹਨੇ ਕੋਈ ਹਥਿਆਰ ਉੱਥੇ ਰੱਖਿਆ ਸੀ, ਉਹਦੇ ਬਾਰੇ ਜਾਣਕਾਰੀ ਦਿੱਤੀ।
ਹਾਂਜੀ ਹਾਂਜੀ
ਜਦੋਂ ਪੁਲਿਸ ਟੀਮ ਉੱਥੇ ਪਹੁੰਚੀ ਤਾਂ ਉਹਨੇ ਹਥਿਆਰ ਨਾਲ ਗੋਲੀ ਚਲਾ ਦਿੱਤੀ। ਹੁਣ ਕੀ ਇਸ ਤਰੀਕੇ ਨਾਲ ਗੋਲੀ ਚੱਲ ਸਕਦੀ ਹੈ?
ਜੀ।
ਕੀ ਦੋਸ਼ੀ ਜਾਂ ਕਹਿ ਲਈਏ ਅਪਰਾਧੀ ਜ਼ਿਆਦਾ ਸ਼ਾਤਰ ਹੋ ਗਿਆ ਜਾਂ ਪੰਜਾਬ ਪੁਲਿਸ ਨਿਕੰਮੀ ਹੋ ਗਈ ਹੈ ਜਿਹੜੀ ਖੁਦ ਕਿਸੇ ਚੀਜ਼ ਦੀ ਬਰਾਮਦਗੀ ਨਹੀਂ ਕਰ ਸਕਦੀ, ਉਸ ਵਿਅਕਤੀ ਤੋਂ ਕਰਵਾਉਂਦੀ ਹੈ? ਕੀ ਮੰਨਦੇ ਹੋ ਤੁਸੀਂ ਇਹ ਸਾਰੀ ਗੱਲ ਦੇ ਬਾਅਦ ਦੇ ਵਿੱਚ?
ਮਨਿੰਦਰ ਜੀ, ਇਹਦੇ ਤੇ ਨਾ ਮੈਂ ਇੱਕ ਗੱਲ ਕਹਿਣਾ ਚਾਹੂੰਗਾ। ਤੁਸੀਂ ਸੁਣਿਆ ਹੋਵੇ ਪੁਰਾਣੇ ਕਹਿੰਦੇ ਜਿਹੜੇ ਸਿਆਣੇ ਬੰਦੇ ਆ ਉਹਨਾਂ ਦੀ ਇੱਕ ਕਹਾਵਤ ਹੈ, ਕਹਿੰਦੇ ਵੀ ਗਲਤੀ ਕਰਨਾ ਮਾੜੀ ਗੱਲ ਨਹੀਂ, ਗਲਤੀ ਕਰੋ ਰੋਜ਼ ਕਰੋ, ਪਰ ਗਲਤੀ ਨਵੀਂ ਕਰੋ ਤੇ ਉਹਦੇ ਤੋਂ ਸਿੱਖੋ, ਹਨਾ।
ਜੀ ਜੀ
ਤਾਂ ਮੈਨੂੰ ਲੱਗਦਾ ਪੰਜਾਬ ਪੁਲਿਸ ਨੂੰ ਜਿਹੜੇ ਇਹਨਾਂ ਦੇ ਵੱਡੇ ਅਫਸਰ ਨੇ, ਕੋਈ ਜਿਹੜੇ ਇਹਨਾਂ ਦੇ ਟ੍ਰੇਨਰ ਨੇ, ਉਹਨਾਂ ਨੂੰ ਇੱਕ ਚੀਜ਼ ਦੀ ਵਿੱਚ ਜ਼ਰੂਰ ਇਹ ਟ੍ਰੇਨਿੰਗ ਦੇਣੀ ਚਾਹੀਦੀ ਹੈ ਵੀ ਭਾਈ ਬਹੁਤ ਹੋ ਗਿਆ, ਹੁਣ ਤਾਂ ਜਨਤਾ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਯਾਰ ਇੱਕ ਗਲਤੀ 200 ਵਾਰੀ ਕੋਈ ਬੰਦਾ ਕਿਵੇਂ ਕਰ ਸਕਦਾ।
ਜੀ।
ਤਾਂ ਪੰਜਾਬ ਪੁਲਿਸ ਦੀ ਇੱਕ ਜਿਹੜੀ ਗੱਲ ਹੈ ਬੜੀ ਮਸ਼ਹੂਰ ਹੋ ਚੁੱਕੀ ਹੈ ਕਿ ਇਹ ਜਦੋਂ ਵੀ ਜਾਂਦੇ ਆ ਰਿਕਵਰੀ ਕਰਾਉਣ ਜਾਂਦੇ ਆ, ਰਿਕਵਰੀ ਕਰਾਉਣ ਗਿਆ ਦੇ ਹੁਣ ਤਾਂ ਮਤਲਬ ਮੈਂ ਤੁਸੀਂ ਦੇਖੋ ਵੀ ਗੱਲ ਚ ਕਹੂੰਗਾ ਵੀ ਲੋਕ ਕਹਿੰਦੇ ਨੇ ਵੀ ਯਾਰ ਗੱਲ ਸਾਨੂੰ ਖਬਰ ਸੁਣਨ ਦੀ ਲੋੜ ਹੀ ਨਹੀਂ ਵੀ ਇਹ ਐਨਕਾਊਂਟਰ ਕਿਵੇਂ ਹੋਇਆ। ਲੋਕ ਸਟੋਰੀ ਸੁਣਾਉਂਦੇ ਵੀ ਐਨਕਾਊਂਟਰ ਕਿਵੇਂ ਹੋਇਆ ਹੋਊਗਾ, ਇਹ ਪੁਲਿਸ ਬਰਾਮਦਗੀ ਕਰਵਾਉਣ ਗਈ ਹੋਊਗੀ, ਉੱਥੋਂ ਜਦੋਂ ਅਸਲਾ ਚੱਕਣ ਲੱਗਿਆ ਹੋਊ, ਬੰਦੇ ਨੇ ਅਸਲਾ ਚੱਕ ਕੇ ਪੁਲਿਸ ਤੇ ਫਾਇਰ ਕਰਤਾ ਹੋਊ, ਜਿਹੜਾ ਫਾਇਰ ਹੈ ਉਹ ਪੁਲਿਸ ਦੀ ਜਾਂ ਤਾਂ ਲੱਤਾਂ ਵਿੱਚ ਦੀ ਲੰਘ ਗਿਆ ਹੋਣਾ ਜਾਂ ਪੱਗ ਦੇ ਵਿੱਚ ਦੀ ਲੰਘ ਗਿਆ ਹੋਣਾ ਜਾਂ ਉਹ ਗੱਡੀ ਤੇ ਵੱਜਿਆ ਹੋਣਾ।
ਜੀ ਜੀ।
ਤੇ ਉਸ ਤੋਂ ਬਾਅਦ ਜਿਹੜੀ ਮਜ਼ੇਦਾਰ ਗੱਲ ਹੈ, ਦੇਖੋ ਅੱਜ ਤੱਕ ਇਹ ਕਿਸੇ ਚੀਜ਼ ਸਾਹਮਣੇ ਨਹੀਂ ਆਈ।
ਜੀ
ਤੁਸੀਂ ਜਦੋਂ ਆਪਣੇ ਲੱਤ ਦਾ ਜਿਹੜਾ ਸਿਸਟਮ ਹੈ, ਲੱਤ ਨੂੰ ਸਮਝੋਗੇ, ਲੱਤ ਦੇ ਆਪਣੇ ਦੇਖੋ ਸਾਹਮਣੇ ਹੱਡੀ ਹੁੰਦੀ ਹੈ ਮੇਨ ਜਿਹੜੀ ਬੋਨ ਹੈ, ਤੇ ਲੱਤ ਦੇ ਜਿਹੜਾ ਪਿੱਛੇ ਆਪਣੇ ਮਾਸ, ਚਰਬੀ ਜਾਂ ਕਹਿ ਲਓ ਮਸਲਸ ਵਗੈਰਾ ਆ ਜਾਂਦੇ ਆ, ਠੀਕ ਹੈ।
ਜੀ, ਜੀ
ਜਿਹੜੀ ਪੁਲਿਸ ਨੇ ਅੱਜ ਤੱਕ ਐਨਕਾਊਂਟਰ ਕੀਤੇ ਆ, ਇਹਨਾਂ ਨੂੰ ਪਤਾ ਨਹੀਂ ਕਿ ਬਖਸ਼ਿਸ਼ ਹੋਈ ਵੀ ਆ ਕੋਈ ਗੁਰੂ ਮਹਾਰਾਜ ਦੀ, ਜਾਂ ਇਹਨਾਂ ਦੀ ਟ੍ਰੇਨਿੰਗ ਇਹੋ ਜਿਹੀ ਹੈ, ਜਾਂ ਲੱਤ ਦਾ ਐਂਗਲ ਹੀ ਹਮੇਸ਼ਾ ਐ ਹੁੰਦਾ। ਕਮਾਲ ਦੀ ਗੱਲ ਹੈ ਮਨਿੰਦਰ ਜੀ, ਅੱਜ ਤੱਕ ਪੰਜਾਬ ਪੁਲਿਸ ਦੇ ਐਨਕਾਊਂਟਰਾਂ ਵਿੱਚ ਇੱਕ ਵੀ ਗੋਲੀ ਕਿਸੇ ਹੱਡੀ ਤੇ ਨਹੀਂ ਵੱਜੀ।
ਜੀ ਜੀ।
ਇਹ ਲੱਤ ਦਾ ਐਂ ਲੱਗਦਾ ਜੀ ਜਿਵੇਂ ਲੱਤ ਦਾ ਨਾ ਮਾਸ ਫੜ ਕੇ ਉਹਨੂੰ ਸਾਈਡ ਤੇ ਕਰਦੇ ਆ ਵੀ ਵੇਖੀ ਵੀਰੇ ਕਿਤੇ ਵਿਚਾਰੇ ਦੇ ਹੱਡੀ ਤੇ ਨਾ ਗੋਲੀ ਵੱਜੇ ਸਾਡੇ ਤੋਂ।
ਜੀ।
ਤੇ ਉਸ ਤੋਂ ਬਾਅਦ ਇਹ ਕੀ ਕਰਦੇ ਆ, ਉਹਦੇ ਜਿਹੜਾ ਮਾਸ ਹੁੰਦਾ ਨਾ ਜੀ, ਮਾਸ ਨੂੰ ਫੜ ਕੇ ਉਹਦੇ ਵਿੱਚ ਗੋਲੀ ਮਾਰਦੇ ਆ।
ਜੀ।
ਕਿਉਂਕਿ ਇਸ ਤੋਂ ਬਿਨਾਂ ਨਾ ਤਾਂ ਪੋਸੀਬਲ ਹੈ, ਨਾ ਇਹ ਐਡੇ ਨਿਸ਼ਾਨਚੀ ਨੇ ਵੀ ਜਿਹੜੀ ਗੋਲੀ ਹੱਡੀ ਇਹ ਹਰ ਵਾਰੀ ਲੱਤ ਦੀ ਜਿਹੜੀ ਹੈ ਬਚਾ ਲੈਂਦੇ ਆ ਤੇ ਉਹਦੇ ਮਾਸ ਵਿੱਚ ਦੀ ਗੋਲੀ ਲੰਘ ਜਾਂਦੀ ਹੈ।
ਜੀ।
ਅੱਜ ਤੱਕ ਇੰਨੇ ਐਨਕਾਊਂਟਰਾਂ ਵਿੱਚ ਤੁਸੀਂ ਕਿਤੇ ਦੇਖਿਆ ਹੋਵੇ ਵੀ ਜਦੋਂ ਬੰਦੇ ਦਾ ਐਨਕਾਊਂਟਰ ਹੋ ਗਿਆ, ਹਾਂਜੀ, ਉਹਦੇ ਲੱਤ 'ਚ ਗੋਲੀ ਵੱਜ ਗਈ, ਤਾਂ ਪੁਲਿਸ ਨੇ ਉਹਨੂੰ ਹਸਪਤਾਲ ਜਾ ਕੇ ਐਡਮਿਟ ਕਰਾਤਾ ਹੋਵੇ, ਉੱਥੇ ਉਹਦਾ ਕੋਈ 2, 4, 5 ਦਿਨ, 7 ਦਿਨ, 10 ਦਿਨ ਇਲਾਜ ਚੱਲਿਆ ਹੋਵੇ।
ਜੀ। ਜੀ।
ਤੁਸੀਂ ਦੇਖੋਗੇ ਗੋਲੀ ਵੱਜਦੀ ਹੈ, ਹਸਪਤਾਲ 'ਚ ਲਿਜਾ ਕੇ ਪੱਟੀ ਕਰਾਉਂਦੇ ਆ, ਨਾਲ ਦੀ ਨਾਲ ਅਦਾਲਤ 'ਚ ਪੇਸ਼, ਤੇ ਉੱਥੋਂ ਉਹਦਾ ਪੁਲਿਸ ਰਿਮਾਂਡ ਵੀ ਮਿਲ ਜਾਂਦਾ।
ਜੀ। ਜੀ।
ਇਹ ਕਿਹੋ ਜਿਹੀ ਗੋਲੀ ਹੈ ਜਿਹੜੀ ਇਹ ਪੁਲਿਸ ਉਹਨਾਂ ਦੀ ਲੱਤ 'ਚ ਮਾਰਦੀ ਹੈ, ਜਿਹਦੇ ਕਰਕੇ ਨਾ ਉਹਨੂੰ ਲੰਬੇ ਟਰੀਟਮੈਂਟ ਦੀ ਲੋੜ ਪੈਂਦੀ ਹੈ, ਨਾ ਉਹਨੂੰ ਕਿਸੇ ਇਨਫੈਕਸ਼ਨ ਦਾ ਡਰ ਹੁੰਦਾ।
ਜੀ।
ਹਾਂਜੀ, ਤੇ ਇਹ ਨਾਲ ਦੀ ਨਾਲ ਉਹਨੂੰ ਮਤਲਬ ਕੋਰਟ 'ਚ ਕਰਕੇ ਪੇਸ਼ ਤੇ ਉਹਦਾ ਰਿਮਾਂਡ ਲੈ ਲੈਂਦੇ ਆ।
ਜੀ।
ਜੀ।
ਮਤਲਬ ਇਹ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ, ਮਤਲਬ ਵਾਰ-ਵਾਰ ਇੱਕ ਗੱਲ ਰਿਪੀਟ ਹੋਣੀ, ਨਸ਼ੇ ਵਾਲੇ ਮਾਮਲੇ ਦੇ ਵਿੱਚ ਵੀ ਇਹੀ ਹੁੰਦਾ ਹੈ ਕਿ ਬੰਦਾ ਖੜਾ ਸੀ, ਮੋਮੀ ਕਾਗਜ਼ ਇੱਕ ਲਿਫਾਫਾ ਦੇਖਿਆ, ਸ਼ੱਕ ਪਿਆ, ਤਲਾਸ਼ੀ ਲਈ, ਪੁੱਛਿਆ ਕਿ ਗਾਈਡਡ ਅਫਸਰ ਨੂੰ ਬੁਲਾਇਆ ਜਾਵੇ, ਉਹ ਕਹਿੰਦਾ ਨਹੀਂ ਤੁਸੀਂ ਤਲਾਸ਼ੀ ਲਓ।
ਹਾਂਜੀ।
ਮਤਲਬ ਉਹ FIR 'ਚ ਇਹ ਗੱਲ ਰਿਪੀਟ ਹੁੰਦੀ ਹੈ।
ਇਹਨਾਂ ਦਾ ਜਿਹੜਾ ਮੈਨੂੰ ਲੱਗਦਾ ਜੀ, ਜਦੋਂ ਇਹਨਾਂ ਦੇ ਜਿਹੜੇ ਮੰਨ ਕੇ ਚਲੋ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਰੈਂਕ ਹੈ ਜਾਂ ਇਹਨਾਂ ਦੇ DSP ਤੋਂ ਉੱਪਰ ਜਿਹੜੇ ਵੱਡੇ ਅਫਸਰ ਸਾਹਿਬਾਨ ਜਿਹੜੇ ਆ, ਇਹਨਾਂ ਦੀਆਂ ਟ੍ਰੇਨਿੰਗਾਂ ਸ਼ੁਰੂ ਹੋ ਜਾਂਦੀਆਂ, ਉਹ ਆਪਦੇ ਉਸਤਾਦਾਂ ਨਾਲ ਹੱਸਦੇ ਹੋਣੇ ਜੀ ਵੀ ਛੱਡੋ ਜੀ, ਪਤਾ ਹੀ ਆ ਸਾਨੂੰ ਕੀ ਕਰਨਾ, ਇਹ ਤਾਂ ਸਟੋਰੀਆਂ ਅਸੀਂ ਬਚਪਨ ਤੋਂ ਪੜ੍ਹਦੇ ਆ ਰਹੇ ਵੀ ਪਰਚਾ ਕਿਵੇਂ ਦੇਣਾ।
ਜੀ। ਜੀ।
ਕਿਉਂਕਿ ਐਕਚੁਅਲ ਸਟੋਰੀ ਤੇ ਤਾਂ ਮੈਨੂੰ ਲੱਗਦਾ ਪਰਚੇ ਹੀ ਨਹੀਂ ਦੇ ਰਹੇ।
ਹੂੰ।
ਜਿਹੜਾ ਕੁਛ ਆਉਂਦਾ ਉਹ ਜੀ ਉਹ ਖੇਤ ਚੋਂ ਭੱਜਿਆ, ਉਹ ਖੇਤ ਵੱਲ ਨੂੰ ਭੱਜਿਆ ਹੁੰਦਾ ਸੀ, ਉਹ ਡਿੱਗ ਪਿਆ, ਉਹਦੀ ਸੱਜੀ ਜੇਬ 'ਚ ਮੈਂ ਹੱਥ ਮਾਰਿਆ ਤਾਂ ਨਸ਼ੀਲਾ ਪਦਾਰਥ ਮੈਨੂੰ ਮਿਲ ਗਿਆ। ਹਾਂਜੀ, ਜੇਬ ਵੀ ਸੱਜੀ ਹੁੰਦੀ ਹੈ ਇਹਨਾਂ ਦੀ, ਮੋਟਰਸਾਈਕਲ ਵੀ ਦੇਖ ਕੇ ਭਜਾ ਲੈਂਦਾ, ਉਹੀ ਖੇਤ ਹੁੰਦੇ ਆ। ਹਾਂਜੀ, ਤੇ ਅੱਜ ਜਿਵੇਂ ਉਹੀ ਮੈਂ ਕਹਿੰਦਾ ਬੇਭਾਗੀ ਲੱਤ ਹੈ ਵਿਚਾਰੀ, ਤੇ ਉਹੀ ਲੱਤ ਦਾ ਮਾਸ ਆ ਜਿਹਦੇ ਵਿੱਚ ਦੀ ਇਹਨਾਂ ਦੀ ਗੋਲੀ ਟੱਪਦੀ ਹੈ।
ਜੀ।
ਤਾਂ ਦੇਖੋ ਪੁਲਿਸ ਜਿਹੜੀ ਹੈ, ਪੁਲਿਸ ਨੂੰ ਅੱਜ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਅਸੀਂ ਇੱਕ ਚੀਜ਼ ਨੂੰ ਇੰਨਾ ਆਮ ਕਰਤਾ, ਮਤਲਬ ਅਸੀਂ ਇਹੋ ਜਿਹੀਆਂ ਹਰਕਤਾਂ ਕਰ ਰਹੇ ਹਾਂ। ਅੱਜ ਦੇਖੋ ਸਾਡੀ ਪੰਜਾਬ ਪੁਲਿਸ ਜਿਹੜੀ ਸਾਡੇ ਵਾਸਤੇ ਹੀ ਹੈ, ਉਹ ਮਜ਼ਾਕ ਦਾ ਪਾਤਰ ਬਣ ਰਹੀ ਹੈ ਜੀ।
ਜੀ। ਜੀ।
ਹਾਂਜੀ, ਮਤਲਬ ਹਰ ਵਾਰ ਤੁਸੀਂ ਇੱਕ ਗੱਲ ਦੇਖੋ, ਬੰਦਾ ਹੁੰਦਾ ਜਿਹੜਾ ਗਲਤੀ ਕਰਦਾ, ਗਲਤੀ ਤੋਂ ਸਿੱਖਦਾ।
ਹੂੰ।
ਪੰਜਾਬ ਪੁਲਿਸ ਕੀ ਕਹਿਣਾ ਚਾਹੁੰਦੀ ਹੈ ਵੀ ਜਦੋਂ ਇਹਨਾਂ ਨਾਲ ਇਹੋ ਜਿਹੇ ਹਾਦਸੇ ਵਾਪਰ ਗਏ, ਕਈ ਹਾਦਸਿਆਂ ਦੇਖੋ ਇਹਨਾਂ ਨੇ ਦਿਖਾਇਆ ਮੁਲਾਜ਼ਮਾਂ ਦੇ ਗੋਲੀਆਂ ਵੱਜੀਆਂ ਵੀ ਆਪਦਿਆਂ ਦੇ ਦਿਖਾਈਆਂ, ਠੀਕ ਹੈ ਜੀ।
ਜੀ।
ਜਿਵੇਂ ਅਬੋਹਰ ਵਾਲੇ ਮਸਲੇ 'ਚ ਹੀ ਦਿਖਾ ਲਓ, ਦੇਖੋ ਸ਼ਾਇਦ ਇੱਕ ਹੈੱਡ ਕਾਂਸਟੇਬਲ ਦੇ ਇਹਨਾਂ ਨੇ ਦੱਸਿਆ ਵੀ ਗੋਲੀ ਵੱਜ ਗਈ, ਬਹੁਤ ਮਾੜਾ ਕੰਮ ਹੋਇਆ ਦੇਖੋ ਜੇ ਕਿਸੇ ਸਾਡੇ ਫੋਰਸ ਦੇ ਬੰਦੇ ਦੇ ਵੀ ਗੋਲੀ ਵੱਜਦੀ ਹੈ, ਹਨਾ।
ਜੀ। ਜੀ।
ਪਰ ਗੱਲ ਇਹ ਹੈ ਵੀ ਜਦੋਂ ਇਹਨਾਂ ਨੂੰ ਪਤਾ ਹੈ ਵੀ ਅਸੀਂ ਰਿਕਵਰੀ ਤੇ ਜਾਣਾ ਹੁੰਦਾ, ਰਿਕਵਰੀ ਵੇਲੇ ਉੱਥੋਂ ਅਸਲਾ ਵੀ ਮਿਲਣਾ ਹੁੰਦਾ, ਉਹ ਅਸਲਾ ਚੱਕ ਕੇ ਬੰਦੇ ਨੇ ਸਾਡੇ ਤੇ ਚਲਾਉਣਾ ਹੁੰਦਾ।
ਜੀ।
ਹਾਂਜੀ, ਤਾਂ ਇਹਦੇ ਤੇ ਇਹ ਹੁਣ ਸਾਬਤ ਕੀ ਕਰਨਾ ਚਾਹੁੰਦੀ ਹੈ ਪੰਜਾਬ ਪੁਲਿਸ? ਗੱਲ ਤਾਂ ਇਹ ਆਉਂਦੀ ਹੈ ਨਾ, ਇਹਨਾਂ ਨੂੰ ਨਹੀਂ ਲੱਗਦਾ ਵੀ ਇਹ ਮਜ਼ਾਕ ਦਾ ਪਾਤਰ ਬਣ ਰਹੇ ਹੈ?
ਜੀ।
ਨਾ। ਦੇਖੋ, ਉਹ ਬੰਦਿਆਂ ਨੂੰ ਬੇਸਿਕਲੀ ਡਰਾਈ ਇੰਨਾ ਦਿੱਤਾ ਜਾਂਦਾ, ਠੀਕ ਹੈ, ਵੀ ਆਹ ਹੁਣ ਤਾਂ ਤੇਰੇ ਮਾਰਨਗੇ ਸਾਈਡ ਤੇ, ਐਦੂ ਬਾਅਦ ਤੇਰੇ ਮਾਰਾਂਗੇ ਛਾਤੀ 'ਚ, ਜਾਂ ਐਦੂ ਬਾਅਦ ਮਾਰਾਂਗੇ ਤੇਰੀ ਹੱਡੀ ਤੇ, ਤੇਰੇ ਪੱਕਾ ਨੁਕਸ ਪਾਵਾਂਗੇ। ਤੁਸੀਂ ਇੱਕ ਗੱਲ ਦੇਖੋ, ਐਨਕਾਊਂਟਰ ਵਾਲੇ ਮੁੰਡੇ, ਕੋਈ ਸਿੰਗਲ ਬੰਦੇ ਨੂੰ ਤੁਸੀਂ ਹਾਈ ਕੋਰਟ ਜਾਂਦੇ ਦੇਖਿਆ?
ਜੀ।
ਹਾਂਜੀ, ਹਰੇਕ ਬੰਦਾ 100% ਐਨਕਾਊਂਟਰ ਸਹੀ ਹੋ ਰਿਹਾ, 100% ਉਹ ਬੰਦੇ ਸਹਿਮਤ ਹੋ ਕੇ ਉਹ ਬੰਦੇ ਵੀ ਚੁੱਪ ਕਰਕੇ ਬੈਠੇ ਰਹਿੰਦੇ ਆ।
ਬਿਲਕੁਲ। ਜੀ।
ਜਾਂ ਉਹ ਬੰਦਿਆਂ ਨੂੰ ਪਹਿਲਾਂ ਉਹਨਾਂ ਦੀ ਸਹਿਮਤੀ ਲਈ ਜਾਂਦੀ ਹੈ ਵੀ ਯਾਰ ਅਸੀਂ ਦਰਜੇ ਦਾ ਮਾਹੌਲ ਬਣਾਉਣਾ, ਇੱਕ ਸਿਸਟਮ ਜਿਹਾ ਬਣਾਉਣਾ, ਕੋਈ ਗੱਲ ਨਹੀਂ, ਇੰਨਾ ਕੁ ਝੱਲ ਲਾ।
ਜੀ।
ਜਿਵੇਂ ਪੁਰਾਣੇ ਵੇਲਿਆਂ 'ਚ ਤੁਹਾਨੂੰ ਯਾਦ ਹੋਊ, ਆਪਾਂ ਸੁਣਦੇ ਹੁੰਦੇ ਸੀਗੇ ਵੀ ਜਦੋਂ ਕੋਈ ਨਵਾਂ SSP ਆ ਜਾਂਦਾ ਹੁੰਦਾ ਸੀ ਜਾਂ ਨਵਾਂ DGP ਆ ਜਾਂਦਾ ਹੁੰਦਾ ਸੀ, ਹਾਂਜੀ, ਤਾਂ ਉਦੋਂ ਜਿਹੜੇ ਇਹਨਾਂ ਦੇ ਮਤਲਬ ਕਹਿ ਲਓ ਵੀ ਕੋਈ ਸਮਾਨ ਵੇਚਣ ਵਾਲੇ ਆ, ਕੋਈ ਨਸ਼ਾ ਪੱਤਾ ਵੇਚਣ ਵਾਲੇ ਆ, ਬਲੈਕੀਏ ਆ, ਕੋਈ ਪੁੱਠਾ ਸਿੱਧਾ ਕੰਮ ਕਰਨ ਵਾਲੇ ਆ, ਹਨਾ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਵੀ ਯਾਰ ਨਵੇਂ ਅਫਸਰ ਆਏ ਆ, ਖੁਸ਼ ਕਰਨਾ ਉਹਨਾਂ ਨੂੰ ਦਿਖਾਉਣ ਲਈ ਨਾ ਕੰਮ ਜੇ ਕਰਦੇ ਪਏ ਆ ਤੇ ਪਰਚਾ ਦੇਣਾ ਪੈਣਾ।
ਜੀ। ਜੀ।
ਤੇ ਉਹ ਆਪ ਹੀ ਬੰਦੇ 'ਚ ਪੇਸ਼ ਕਰ ਦਿੰਦੇ ਹੁੰਦੇ ਸੀ, ਆਪ ਹੀ ਸਮਾਨ ਦੇ ਦਿੰਦੇ ਹੁੰਦੇ ਸੀ ਤੇ ਉੱਤੇ ਪਰਚਾ ਦੇ ਕੇ ਪੁਲਿਸ ਅੰਦਰ ਦੇ ਦਿੰਦੀ ਹੁੰਦੀ ਸੀ, ਆਪ ਹੀ ਉਹ ਬੰਦਾ ਮਹੀਨੇ 15 ਦਿਨਾਂ ਬਾਅਦ ਬਾਹਰ ਆ ਜਾਂਦਾ ਸੀ।
ਜੀ।
ਹਾਂਜੀ, ਤੇ ਮੈਨੂੰ ਲੱਗਦਾ ਹੁਣ ਜਿਹੜਾ ਪੁਲਿਸ ਦੀ ਸੁਲ੍ਹਾ ਚੱਲ ਰਹੀ ਹੈ ਇਹਨਾਂ ਨਾਲ ਐਨਕਾਊਂਟਰਾਂ ਦੇ ਮਸਲੇ ਵਿੱਚ ਚੱਲ ਰਹੀ ਹੈ, ਕਿਉਂਕਿ ਬਹੁਤ ਵੱਡੇ ਕਈ ਗੰਭੀਰ ਮੁੱਦਿਆਂ ਵਿੱਚ ਦੇਖਿਆ, ਉਹਨਾਂ ਵਿੱਚ ਤਾਂ ਪੁਲਿਸ ਫੜ ਕੇ ਚੁੱਪ ਕਰਕੇ ਪੇਸ਼ ਕਰ ਦਿੰਦੀ ਹੈ।
ਜੀ।
ਜਿਹੜੇ ਮਾੜੇ ਮੋਟੇ ਕਈ ਜੁਰਮਾਂ ਵਾਲੇ ਬੰਦੇ ਹੁੰਦੇ ਆ ਜਾਂ ਹੋਰ ਹੁੰਦਾ ਸਿਸਟਮ, ਉਹਨਾਂ ਵਿੱਚ ਤੁਸੀਂ ਦੇਖੋਗੇ ਐਨਕਾਊਂਟਰ ਜਿਹੜੇ ਆ ਜ਼ਿਆਦਾ ਹੋ ਰਹੇ ਆ।
ਜੀ।
ਮਤਲਬ ਹਾਲਾਂਕਿ ਚਲੋ ਇਹ ਗੋਲੀकांਡ ਹੋਇਆ, ਇਹ ਤੁਹਾਡੇ ਫਰੀਦਕੋਟ ਵਾਲਾ ਯਾਦਵਿੰਦਰ ਵਾਲਾ, ਸ਼ਾਇਦ ਇਸੇ ਮਸਲੇ ਦੇ ਵਿੱਚ ਇਹ ਹੋਇਆਗਾ, ਤੇ ਇਹਦੇ ਵਿੱਚ ਸ਼ਾਇਦ ਇੱਕ ਮੁੰਡੇ ਦੀ ਡੈਥ ਵੀ ਹੋ ਗਈ ਮੇਰਾ ਖਿਆਲ ਹੈ।
ਜੀ, ਜੁਗਨੂ ਵਾਲਾ ਜੀ। ਜੀ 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 ਜੀ।
ਹਾਂਜੀ, ਤੇ ਚਲੋ ਜੇ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਕੁਝ ਹੋ ਰਿਹਾ ਹਨਾ ਗਲਤ ਹੈ, ਪੁਲਿਸ ਨੂੰ ਸਖਤੀ ਵੀ ਕਰਨੀ ਚਾਹੀਦੀ ਹੈ, ਸਾਰਾ ਕੁਝ ਹੋਣਾ ਚਾਹੀਦਾ ਹਨਾ, ਪਰ ਜਿਹੜੀਆਂ ਕੁਛ ਹੀ ਚੀਜ਼ਾਂ ਦਿਖਾਉਂਦੇ ਆ ਅਸੀਂ ਲੱਤ 'ਚ, ਇਹ ਟ੍ਰੈਂਡ ਪੁਰਾਣਾ ਹੋ ਗਿਆ। ਮੈਨੂੰ ਲੱਗਦਾ ਪੁਲਿਸ ਨੂੰ ਕੋਈ ਨਵੀਂ ਚੀਜ਼ ਅਪਣਾਉਣੀ ਚਾਹੀਦੀ ਹੈ ਇਹਦੇ ਤੇ। ਹੁਣ ਪੁਲਿਸ ਦਾ ਮਜ਼ਾਕ ਜ਼ਿਆਦਾ ਉੱਡਣ ਲੱਗ ਗਿਆ।
ਜੀ।
ਜੀ।
ਬਹੁਤ ਬਹੁਤ ਧੰਨਵਾਦ ਭੱਟ ਸਾਹਿਬ, ਤੁਸੀਂ ਜੁੜੇ।